ਜਦੋਂ ਵੋਟਾਂ ਆਉਂਦੀਆਂ ਉਦੋਂ ਸਭ ਨੂੰ ਬਰਾਦਰੀ ਯਾਦ ਆ ਜਾਂਦੀ ਹੈ। ਜੇ ਸਾਡੀ ਬਰਾਦਰੀ 'ਚ ਕੁਝ ਲੋਕ ਇੱਦਾਂ ਜਿੱਦਾਂ ਦੀ ਸਾਨੂੰ ਜਿਨ੍ਹਾਂ ਦੀ ਸਾਨੂੰ ਮਦਦ ਦੀ ਲੋੜ ਹੈ, ਅਸੀਂ ਉਹਨਾਂ ਦੀ ਮਦਦ ਕਰੀਏ ਤਾਂ ਤਾਂ ਅਸੀਂ ਬਰਾਦਰੀ ਦੇ ਲੀਡਰ ਬਣ ਸਕਦੇ ਹਾਂ। ਆਮ ਆਦਮੀ ਪਾਰਟੀ ਜੁਆਇਨ ਕਰਨ ਵਾਲੇ ਉਹੀ ਲੋਕ ਨੇ ਜਿਨ੍ਹਾਂ ਦੇ ਮਨ 'ਚ ਲੋਕਾਂ ਲਈ ਕੁਝ ਕਰਨ ਦੀ ਇੱਛਾ ਹੈ। ਜੇ ਕੋਈ ਕਿਸੇ ਨਾਲ ਗਲਤ ਕਰੂਗਾ, ਮੇਰੀ ਕਮ ਸ਼ਰਾਫਤ ਨੂੰ ਮੇਰੀ ਕਮਜ਼ੋਰੀ ਨਾ ਸਮਝੋ, ਮੈਂ ਫਿਰ ਠੀਕ ਕਰਨਾ ਵੀ ਜਾਣਦੀ। ਮੈਂ ਇੱਕੋ ਹੀ ਗੱਲ ਕਹੂੰਗੀ, ਜਿਹੜਾ ਬੰਦਾ ਆਪਦੀ ਗਲੀ ਦੀ ਸੜਕ ਹੀ ਨਹੀਂ ਬਣਾ ਸਕਿਆ, ਉਹ ਲੋਕਾਂ ਦਾ ਕੀ ਕਰੂਗਾ? ਸਾਡੀ ਪਾਰਟੀ 'ਚ ਵੀ ਕੁਝ ਲੋਕ ਹੈਗੇ ਨੇ ਇੱਦਾਂ ਦੇ ਜਿਹੜੇ ਕਿ ਬਰਾਦਰੀਆਂ ਦੇ ਨਾਮ ਲੈਂਦੇ ਆ, ਜਾਂ ਸਾਡੀ ਪਾਰਟੀ 'ਚ ਵੀ ਕੁਝ ਗੱਦਾਰ ਲੋਕ ਹੈਗੇ ਨੇ। ਆਮ ਆਦਮੀ ਪਾਰਟੀ 'ਚ ਮਿਹਨਤੀ ਵਰਕਰਾਂ ਦੀ ਕਦਰ ਹੈ, ਦੂਜਿਆਂ ਦਾ ਪਾਰਟੀ ਨੂੰ ਸਭ ਕੁਝ ਪਤਾ। सबसे पहले मैं सबसे ज़्यादा धन्यवाद करूंगी अपने भाई गगन जी का, जिन्होंने आज आपसे मिलवाया।
ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੱਬਾਂ ਭਾਰ ਹੈ ਤੇ ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਬਿਹਾਰੀ ਲਾਲ ਸਵੀਟਸ ਦੇ ਮਾਲਕ ਗਗਨ ਖੁਰਾਨਾ ਉਰਫ ਸ਼ੰਟੀ ਤੇ ਸੰਦੀਪ ਗੁੜਵਾਨੀ ਦੇ ਵੱਲੋਂ ਮਹਾਵੀਰ ਮੰਦਰ ਰਾਜਪੁਰਾ ਨੇੜੇ ਹੰਗਾਮੀ ਮੀਟਿੰਗ ਕੀਤੀ ਗਈ ਅਤੇ ਵਾਰਡ ਦੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਕੇ ਆਗੂਆਂ ਦੇ ਵਿਚਾਰ ਸੁਣੇ। ਇਸ ਮੀਟਿੰਗ ਦੇ ਵਿੱਚ ਰਾਜਪੁਰਾ ਦੇ ਵਿਧਾਇਕਾ ਨੀਨਾ ਮਿੱਤਲ ਵੀ ਪਹੁੰਚੇ ਅਤੇ ਕਿਹਾ ਕਿ ਵਾਰਡ ਵਾਸੀਆਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਭਰੋਸਾ ਦਿੱਤਾ ਹੈ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ thanks ਕਰੂੰਗੀ ਗਗਨ ਜੀ ਦਾ ਕਿ ਜਿਹੜਾ ਇੰਨਾ ਭਾਰੀ ਇਕੱਠ ਕਰਕੇ ਇੱਕ ਬਹੁਤ ਵੱਡਾ ਹੌਸਲਾ ਦਿੱਤਾ ਹੈ ਕਿ ਰਾਜਪੁਰਾ ਸ਼ਹਿਰ ਆਮ ਆਦਮੀ ਪਾਰਟੀ ਨਾਲ ਤਿਆਰ ਹੈ, ਤੇ ਮੈਂ ਗਗਨ ਜੀ ਦਾ, ਸਾਰੇ ਪਰਿਵਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਇਹਨਾਂ ਨੇ ਇਸ ਵਿਹੜੇ ਵਿੱਚ ਰੌਣਕ ਲਗਾਈ ਹੈ।
ਮੈਡਮ, ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਨਹੀਂ ਤਾਂ ਹਰ ਵਾਰੀ ਜਿਹੜਾ ਹੈਗਾ ਕੁਝ ਹੋਰ ਦ੍ਰਿਸ਼ ਦੇਖਣ ਨੂੰ ਮਿਲਦਾ ਸੀਗਾ, ਤੇ ਅੱਜ ਮੈਂ ਦੇਖ ਰਿਹਾ ਕਾਫੀ ਖੁਸ਼ੀ ਦੀ ਲਹਿਰ ਹੈ, ਝੰਡੇ ਲੱਗੇ ਆਮ ਆਦਮੀ ਪਾਰਟੀ ਦੇ ਤੇ ਪਰਿਵਾਰ ਤੁਹਾਡੇ ਨਾਲ ਜੁੜਿਆ ਤੇ ਅੱਜ ਜੁਆਇਨਿੰਗਾਂ ਵੀ ਹੋਈਆਂ, ਕੀ ਕਹਿਣਾ ਚਾਹੋ?
ਦੇਖੋ, ਗਗਨ ਜੀ ਨੇ ਚਾਹੇ ਪਹਿਲਾਂ ਕਿਸੇ ਵੀ ਪਾਰਟੀ ਸੀ, ਉੱਥੇ ਵੀ ਬਹੁਤ ਮਿਹਨਤ ਕੀਤੀ ਸੀਗੀ, ਪਰ ਜੇ ਮਿਹਨਤ ਕਰਨ ਵਾਲੇ ਇਨਸਾਨ ਨਾਲ ਕੋਈ ਧੱਕਾ ਹੋਵੇ, ਇੱਕ ਸਾਨੂੰ ਕੀ ਚਾਹੀਦੀ ਹੈ? ਇੱਕ ਰਿਸਪੈਕਟ ਚਾਹੀਦੀ ਹੈ। ਜੇ ਸਾਨੂੰ ਰਿਸਪੈਕਟ ਨਹੀਂ ਮਿਲੂਗੀ, ਔਰ ਦੂਜੇ ਪਾਸੇ ਇਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਜੋ ਅੱਛੇ ਕੰਮ ਕਰ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੀ ਭਲਾਈ ਕਰ ਰਹੇ ਹੈ, ਤਾਂ ਇਹਨਾਂ ਨੇ ਜਿਵੇਂ ਇੱਕ ਸੋਸ਼ਲ ਕੰਮ ਕਰਨਾ ਜਾਂ ਲੋਕਾਂ ਪ੍ਰਤੀ ਦਿਲ ਦੇ ਪਿਆਰ ਦੇਖ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਔਰ ਮੈਂ ਇਹ ਕਹੂੰਗੀ ਕਿ ਜਿੱਦਣ ਦੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਦੇ ਵੀ ਟਿਕ ਕੇ ਨਹੀਂ ਬੈਠੇ, ਹਮੇਸ਼ਾ ਲੋਕ ਭਲਾਈ ਦੇ ਕੰਮ ਕਰਦੇ ਆ ਰਹੇ ਨੇ।
ਮੈਡਮ, ਕਈ ਕਈ ਲੋਕਾਂ ਵੱਲੋਂ ਬਿਰਾਦਰੀ ਦੇ ਨਾਂ ਤੇ ਗੁੰਮਰਾਹ ਵੀ ਕੀਤਾ ਜਾਂਦਾ ਹੈ ਕਈ ਲੋਕਾਂ ਨੂੰ, ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਮੈਂ ਇਹੀ ਕਹੂੰਗੀ, ਚਾਹੇ ਕੋਈ ਵੀ ਬਰਾਦਰੀ ਹੈ, ਮੈਂ ਕਿਸੇ ਇੱਕ ਬਰਾਦਰੀ ਦਾ ਨਾਮ ਨਹੀਂ ਲਵਾਂਗੀ, ਹਰ ਬਰਾਦਰੀ 'ਚ ਇਹੀ ਲੋਕ ਇਹੀ ਕੁਛ ਹੁੰਦਾ ਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਸਭ ਨੂੰ ਬਰਾਦਰੀ ਯਾਦ ਆ ਜਾਂਦੀ ਹੈ, ਜਾਂ ਜਿਵੇਂ ਪ੍ਰੋਗਰਾਮ ਹੁੰਦੇ ਹੈ, ਹਰ ਸਾਲ ਪ੍ਰੋਗਰਾਮ ਕਰ ਲੈਣਗੇ ਬਰਾਦਰੀ ਦੇ ਨਾਮ ਦਾ। ਪਰ ਮੈਂ ਕਹਿੰਦੀ ਹਾਂ, ਜੇ ਬਰਾਦਰੀ ਲਈ ਅਸੀਂ ਕੁਝ ਕਰਨਾ ਚਾਹੁੰਦੇ ਹਾਂ, ਜੇ ਸਾਡੀ ਬਰਾਦਰੀ 'ਚ ਕੁਝ ਲੋਕ ਇੱਦਾਂ ਜਿੱਦਾਂ ਦੀ ਸਾਨੂੰ ਜਿਨ੍ਹਾਂ ਦੀ ਸਾਨੂੰ ਮਦਦ ਦੀ ਲੋੜ ਹੈ, ਅਸੀਂ ਉਹਨਾਂ ਦੀ ਮਦਦ ਕਰੀਏ ਤਾਂ ਤਾਂ ਅਸੀਂ ਬਰਾਦਰੀ ਦੇ ਲੀਡਰ ਬਣ ਸਕਦੇ ਹਾਂ। ਇਕੱਲੇ ਇਹ ਨਹੀਂ ਕਿ ਵੋਟਾਂ ਵੇਲੇ ਅਸੀਂ ਲੋਕਾਂ ਨੂੰ ਬੁਲਾਇਆ ਔਰ ਲੋਕਾਂ ਨੂੰ ਗੁੰਮਰਾਹ ਕੀਤਾ। ਉਹ ਲੋਕ ਅੱਜ ਕੱਲ੍ਹ ਸਭ ਜਾਣੀ ਜਾਣ ਨੇ, ਉਹਨਾਂ ਲੋਕਾਂ ਨੂੰ ਕੋਈ ਨਹੀਂ ਪੁੱਛਦਾ। ਤੁਸੀਂ ਜਿਹੜੀ ਚੀਜ਼ ਕਹਿ ਰਹੇ ਹੋ ਕਿ ਕਈ ਲੋਕ ਬਰਾਦਰੀ ਦੇ ਨਾਮ ਤੇ ਗੁੰਮਰਾਹ ਕਰਦੇ, ਅੱਜ ਉਹਨਾਂ ਦਾ ਕੀ ਹਾਲ ਹੈ ਤੁਹਾਨੂੰ ਆਪ ਨੂੰ ਵੀ ਪਤਾ ਹੈ। ਮੈਂ ਸਾਰੀਆਂ ਬਰਾਦਰੀਆਂ ਦੇ ਜਿਹੜੇ ਵੀ ਕੋਈ ਹੈਗੇ ਨੇ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗੀ, ਆਪਣੀ ਬਰਾਦਰੀਆਂ ਲਈ, ਆਪਣੇ ਭਰਾਵਾਂ ਲਈ ਕੁਝ ਕਰਨਾ ਸਿੱਖੋ। ਪਹਿਲਾਂ ਕੁਝ ਕਰੋ ਤਾਂ ਹੀ ਬਰਾਦਰੀਆਂ, ਤਾਂ ਹੀ ਲੋਕ ਆਪਣੇ ਨਾਲ ਲੱਗਦੇ ਨੇ।
ਮੈਡਮ ਇੱਕ
ਮੈਡਮ, ਕਈ ਜੁਆਇਨਿੰਗਾਂ ਵੀ ਹੋ ਰਹੀਆਂ, ਜਿੱਦਾਂ ਅੱਜ ਤਰੁਣ ਕਟਾਰੀਆ ਜੀ ਨੇ ਵੀ ਜੁਆਇਨ ਕੀਤਾ ਹੈ, ਤੇ ਔਰ ਆਉਣ ਵਾਲੇ ਦਿਨਾਂ 'ਚ ਹੋਰ ਅ, ਕਿਹੜੇ ਲੋਕੀ ਆਉਣ?
ਜੀ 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 ਕਾਫੀ ਲੋਕ ਆ ਰਹੇ ਨੇ ਅੱਗੇ, aam aadmi party ਜੁਆਇਨ ਕਰ ਰਹੇ ਹੈ। aam aadmi party ਜੁਆਇਨ ਕਰਨ ਵਾਲੇ ਉਹੀ ਲੋਕ ਨੇ ਜਿਨ੍ਹਾਂ ਦੇ ਮਨ 'ਚ ਲੋਕਾਂ ਲਈ ਕੁਝ ਕਰਨ ਦੀ ਇੱਛਾ ਹੈ, ਜਿਹੜੇ ਲੋਕਾਂ ਲਈ ਕੁਝ ਕਰਨਾ ਚਾਹੁੰਦੇ ਨੇ, ਅੱਛੇ ਕੰਮ ਕਰਨਾ ਚਾਹੁੰਦੇ ਆ, ਉਹ ਸਾਰੇ aam aadmi party 'ਚ ਆ ਰਹੇ ਹੈ ਔਰ ਹਮੇਸ਼ਾ ਦਰਵਾਜ਼ੇ aam aadmi party ਦੇ ਅੱਛੇ ਲੋਕਾਂ ਲਈ ਖੁੱਲ੍ਹੇ ਹੈ। ਪਰ ਮੈਂ ਇਹ ਵੀ ਕਹੂੰਗੀ, ਮੈਂ ਰਾਜਪੁਰੇ 'ਚ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੀ, ਗਲਤ ਦਾ ਸਾਥ ਮੈਂ ਕਦੇ ਨਹੀਂ ਦੇਵਾਂਗੀ। ਜੇ ਕੋਈ ਕਿਸੇ ਨਾਲ ਗਲਤ ਕਰੂਗਾ, ਮੇਰੀ ਕਮ ਸ਼ਰਾਫਤ ਨੂੰ ਮੇਰੀ ਕਮਜ਼ੋਰੀ ਨਾ ਸਮਝੋ, ਮੈਂ ਫਿਰ ਠੀਕ ਕਰਨਾ ਵੀ ਜਾਣਦੀ।
ਮੈਡਮ, ਆਉਣ ਵਾਲੇ ਦਿਨਾਂ ਦੇ ਵਿੱਚ ਸੁਣਨ ਨੂੰ ਆ ਰਿਹਾ ਕਿ ਦੋ ਸੀਐਮ ਇਕੱਠੇ ਅ, ਸਾਡੇ ਸ਼ਹਿਰ ਦੇ ਵਿੱਚ ਆ ਰਹੇ ਆ, ਉਹ ਕਦੀ ਵੀ ਨਹੀਂ ਆਏ, ਮਤਲਬ ਕਦੀ ਇਹੋ ਜਿਹਾ ਮੌਕਾ ਨਹੀਂ ਮਿਲਿਆ, ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹੇਗਾ, ਕਿੱਥੇ ਪ੍ਰੋਗਰਾਮ, ਕੁਝ ਪਲਾਨ ਹੋਇਆ ਉਹਦਾ?
ਜੀ ਹਾਂ ਜੀ। ਦੇਖੋ, ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਦੋ ਦੋ ਸੀਐਮ ਰਾਜਪੁਰਾ ਹਲਕੇ ਵਿੱਚ ਆ ਰਹੇ ਨੇ ਔਰ I think ਸਤਾਈ ਤਰੀਕ ਫਾਈਨਲ ਹੋ ਰਹੀ ਹੈ, ਹਾਲੇ ਜਗ੍ਹਾ ਫਾਈਨਲ ਕਰਨੀ ਹੈ ਕਿ ਕਿੱਥੇ ਆਣਗੇ, ਤਾਂ ਅਸੀਂ ਪੂਰਾ ਰਾਜਪੁਰੇ ਰਾਜਪੁਰੇ ਵੱਲੋਂ ਉਹਨਾਂ ਦਾ ਬਹੁਤ ਸਵਾਗਤ ਕਰਾਂਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਤਾਂ ਸਾਡੇ ਪੰਜਾਬ ਦੇ ਸੀਐਮ ਹੈ ਔਰ ਮੇਰੇ ਲਈ ਸ ਹੋਰ ਵੱਡੀ ਖੁਸ਼ੀ ਇਹ ਹੈ ਕਿ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਉਹ ਵੀ ਆ ਰਹੇ ਨੇ। ਔਰ ਮੈਨੂੰ ਉਮੀਦ ਸੀ ਪੂਰੀ ਕਿ ਉੱਨੀ ਵਿੱਚੋਂ ਮੇਰੇ ਇਲੈਕਸ਼ਨਾਂ ਵਿੱਚ ਰਾਜਪੁਰੇ 'ਚ ਰੋਡ ਸ਼ੋਅ ਕਰਕੇ ਗਏ ਸੀ ਔਰ ਉਹਨਾਂ ਨੇ ਕਿਹਾ ਸੀ ਮੈਂ ਰਾਜਪੁਰੇ ਜ਼ਰੂਰ ਆਊਂਗਾ, ਤਾਂ ਅੱਜ ਉਹ ਦੁਬਾਰਾ ਹੁਣ ਰਾਜਪੁਰੇ ਆ ਰਹੇ ਨੇ।
ਮੈਡਮ, ਤੁਹਾਨੂੰ ਤੁਸੀਂ ਹੁਣ ਸਟੇਜ ਤੇ ਨਾਂ ਲਿਆ, ਪ੍ਰਦੀਪ ਨੇ ਵੀ ਕਿਹਾ ਵੀ ਬੌਲਪੁਰੀ ਦੇ ਨ- ਬਰਾਦਰੀ ਦੇ ਨਾਂ ਤੇ ਲੋਕ ਗੁੰਮਰਾਹ ਕਰ ਰਹੇ ਆ। ਤੁਸੀਂ ਕੁਝ ਪਾਰਟੀਆਂ ਦੇ ਨਾਂ ਵੀ ਲਏ, ਜਿਵੇਂ ਸਿਲੰਡਰ ਜਾਂ bjp, ਪਹਿਲਾਂ congress, ਇਹ ਉਹ। ਤੁਹਾਨੂੰ ਲੱਗਦਾ ਕਿ ਹੁਣ ਕੋਈ ਇਹੋ ਜਿਹੀ ਅਕਾਲੀ ਦਲ, ਸਾਰੀ ਪਾਰਟੀਆਂ ਖਤਮ ਹੋ ਚੁੱਕੀਆਂ ਤੇ ਕੋਈ ਪਾਰਟੀ ਇਹੋ ਜਿਹੀ ਬਚੀ ਸੀ ਉਹ ਚਲੇ ਜਾਣਗੇ ਆਉਣ ਵਾਲੇ ਟਾਈਮ ਦੇ ਵਿੱਚ?
ਅਕਾਲੀ ਦਲ।
ਦੇਖੋ ਜੀ, ਉਹਨਾਂ ਨੂੰ ਕੋਈ ਪਾਰਟੀ ਜਿਹੜੀ ਕਹਿੰਦੇ, ਹੁਣ ਮੈਂ ਕੀ ਵਰਡ ਬੋਲਾਂ, ਤੇ ਵੀ ਉਹਨਾਂ ਨੂੰ ਜੇ ਕੋਈ ਝੱਲੂਗਾ ਤਾਂ ਇਹੋ ਜਿਹੇ ਬੰਦਿਆਂ ਨੂੰ ਕੋਈ ਨਹੀਂ ਝੱਲਦਾ।
ਹਾਂਜੀ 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 ਹਾਂਜੀ।
ਉਹ ਜਾਂਦੇ ਆ ਆਪਦੀ ਹੋਂਦ ਬਚਾਉਣ ਲਈ, ਪਰ ਉਹ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਜਿਹੜੇ ਮੈਂ ਇੱਕੋ ਹੀ ਗੱਲ ਕਹੂੰਗੀ, ਜਿਹੜਾ ਬੰਦਾ ਆਪਦੀ ਗਲੀ ਦੀ ਸੜਕ ਹੀ ਨਹੀਂ ਬਣਾ ਸਕਿਆ, ਉਹ ਲੋਕਾਂ ਦਾ ਕੀ ਕਰੂਗਾ? ਤੇ ਉਹਨਾਂ ਨੂੰ ਕੋਈ ਪਾਰਟੀ ਨਹੀਂ ਪੁੱਛਦੀ, ਉਹ ਖਤਮ ਹੋ ਚੁੱਕੀ ਹੈ, ਉਹਨਾਂ ਦੀ ਹੋਂਦ ਖਤਮ ਹੋ ਚੁੱਕੀ ਹੈ। ਇੱਕੋ ਇੱਕ aam aadmi party ਹੈ। ਸਾਡੀ ਪਾਰਟੀ 'ਚ ਵੀ ਕੁਝ ਲੋਕ ਹੈਗੇ ਨੇ ਇੱਦਾਂ ਦੇ ਜਿਹੜੇ ਕਿ ਬਰਾਦਰੀਆਂ ਦੇ ਨਾਮ ਲੈਂਦੇ ਆ, ਜਾਂ ਸਾਡੀ ਪਾਰਟੀ 'ਚ ਵੀ ਕੁਝ ਗੱਦਾਰ ਲੋਕ ਹੈਗੇ ਨੇ ਜਿਹੜੇ ਪਾਰਟੀ 'ਚ ਬੈਠੇ ਆ ਤੇ ਪਰ ਦੂਜੇ ਪਾਸੇ ਦਿੰਦੇ ਆ। ਪਾਰਟੀ ਦੀ ਸਾਰੀ ਨਿਗਾਹ ਹੈ, ਪਰ ਮੈਂ ਇਹ ਕਹੂੰਗੀ aam aadmi party 'ਚ ਮਿਹਨਤੀ ਵਰਕਰਾਂ ਦੀ ਕਦਰ ਹੈ, ਦੂਜਿਆਂ ਦਾ ਪਾਰਟੀ ਨੂੰ ਸਭ ਕੁਝ ਪਤਾ ਹੈ।
ਤੁਹਾਨੂੰ ਐਂ ਲੱਗਦਾ ਕਿ ਉਹਨਾਂ ਦੀ ਸੜਕ ਬਣਾ ਕੇ, ਕਿਸੇ ਪਾਰਟੀ ਨੇ ਸੜਕ ਨਹੀਂ ਬਣਾਈ ਸੀਗੀ, ਉਹ ਹਮੇਸ਼ਾ ਆਪਣੀ ਸੜਕ ਦੀ ਉਹ ਗੱਲ ਕਰਦੇ ਸੀ ਨਗਰ ਕੌਂਸਲ ਦੇ ਆ ਕੇ, ਤੁਸੀਂ ਉਹਨਾਂ ਦੀ ਸੜਕ ਬਣਾਈ ਹੈ ਤੇ ਉਹਨਾਂ ਨੂੰ ਤੁਹਾਡਾ ਧੰਨਵਾਦ ਕਰਨਾ ਚਾਹੀਦਾ ਸੀਗਾ, ਤੇ ਅੱਜ ਉਹ ਮਤਲਬ ਚੁੱਪ ਕਰਕੇ ਬੈਠ ਗਏ, ਹੁਣ ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ, ਇੱਕ ਸੜਕ ਦਾ ਮੁੱਦਾ ਸੀਗਾ ਵੀ ਸੜਕ।
ਨਹੀਂ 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 ਮੈਂ ਕੋਈ ਸੜਕ ਉਹਨਾਂ ਲਈ ਨਹੀਂ ਬਣਾਈ ਜਾਂ ਉਹਨਾਂ ਲਈ ਨਹੀਂ ਬਣਾਉਣੀ ਸੀ। ਮੈਂ ਉੱਥੋਂ ਸੜਕ ਤੋਂ ਮੇਰੇ ਰਾਜਪੁਰਾ ਵਾਸੀ ਵੀ ਜਾਂਦੇ ਸੀ, ਚਾਹੇ ਉਹ ਉੱਥੇ ਰਹਿੰਦੇ ਨੇ, ਮੈਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ। ਰਾਜਪੁਰਾ ਦੀ ਜੋ ਵੀ ਸੜਕ ਜਾਂ ਕੋਈ ਗਲੀ ਖਰਾਬ ਹੈ, ਜਿੱਥੇ ਲੋਕ ਰਹਿੰਦੇ ਨੇ, ਮੇਰੇ ਰਾਜਪੁਰਾ ਵਾਸੀ ਰਹਿੰਦੇ ਨੇ, ਮੈਂ ਹਰ ਸੜਕ ਬਣਾਉਂਗੀ। ਪਿੱਛੇ ਜੇ ਮੈਂ ਇੱਕ ਗਲੀ ਬਣਾਈ, ਮੈਨੂੰ ਕਹਿੰਦੇ ਜੀ ਇਹ ਤਾਂ bjp ਵਾਲਿਆਂ ਦੀ ਗਲੀ ਸੀ, ਵੀਹ ਸਾਲਾਂ ਤੋਂ ਨਹੀਂ ਬਣੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੇ ਲਈ ਰਾਜਪੁਰਾ ਵਾਸੀ ਹੈ ਸਭ ਤੋਂ ਪਹਿਲਾਂ, ਮੇਰੇ ਲਈ ਰਾਜਪੁਰਾ ਦਾ ਵਸਿੰਦਾ, ਰਾਜਪੁਰਾ ਦੇ ਰਹਿਣ ਵਾਲੇ ਵਾਸੀ ਹੈ, ਬਾਕੀ ਪਾਰਟੀਆਂ ਵਾਲੇ ਦੂਸਰੀ ਜਗ੍ਹਾ। ਦੂਸਰੀਆਂ ਪਾਰਟੀਆਂ ਵਾਲਿਆਂ ਨੂੰ ਵੀ ਮੈਂ ਕਹਿੰਦੀ ਹਾਂ, ਜੇ ਤੁਹਾਡੇ ਕੋਈ ਕੰਮ ਰਹਿੰਦੇ ਨੇ, ਤੁਸੀਂ ਲੋਕਾਂ ਨਾਲ ਕੋਈ ਵਾਅਦਾ ਕੀਤਾ ਅਸੀਂ ਕੰਮ ਕਰਨੇ ਆ, ਮੈਨੂੰ ਦੱਸੋ, ਮੈਂ ਕਰੂੰਗੀ।
ਇਸ ਤੋਂ ਇਲਾਵਾ ਆਪ ਆਗੂ ਗਗਨ ਖੁਰਾਨਾ, ਸ਼ੰਟੀ ਅਤੇ ਸੰਦੀਪ ਗੁੜਵਾਨੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
मैं आज सभी जो मेरे छोटे से बुलावे पे ना इतने सारे मेरे भाई, सारी बहनें इकट्ठी हुई हैं, मैं सबका बहुत बहुत thanks करता हूँ।
ਇੰਨਾ ਇਕੱਠ ਕੀਤਾ।
ਕੱਟ ਕੇ ਲੋਕਾਂ ਦਾ ਪਿਆਰ ਹੈ, ਲੋਕ ਸਰਕਾਰ ਦੇ ਕੰਮ ਦੇਖ ਰਹੀ ਹੈ, ਘਰ ਘਰ ਵਿੱਚ ਬਿਜਲੀ ਫ੍ਰੀ ਜਾ ਰਹੀ ਹੈ। ਅਸੀਂ ਤਾਂ ਇਹ ਵੀ ਦੇਖ ਰਹੇ ਹਾਂ ਵੀ ਜਦ ਜਿਵੇਂ ਰੋਲਾ ਪਾਉਂਦੇ ਆ bjp ਦਾ, ਪਾਉਂਦੇ ਆ ਨਾ ਰੋਲਾ, ਕਿ ਅਸੀਂ ਨੌ ਸਾਲ ਤੋਂ ਪੈਦਾ ਹੋਏ ਹਾਂ, ਤੁਸੀਂ ਸਾਰੇ ਹੈ, ਨੌ ਸਾਲ ਤੋਂ bjp ਆਈ ਹੈ, ਅਸੀਂ ਨੌ ਸਾਲ ਤੋਂ ਪੈਦਾ ਹੋਏ ਹਾਂ। ਪਹਿਲੇ ਬੱਸਾਂ ਨਹੀਂ ਚੱਲਦੀਆਂ ਸੀ, ਪਹਿਲੇ ਟ੍ਰੇਨਾਂ ਨਹੀਂ ਚੱਲਦੀਆਂ ਸੀ, ਤੁਸੀਂ ਦੱਸੋ।
ਤੇ ਹੁਣ ਇਹੋ ਜਿਹਾ ਇਕੱਠ ਕਰੋਗੇ ਜਿਹੋ ਜਿਹਾ ਤੁਸੀਂ ਪਿੱਛੇ ਜੇ ਕਰਿਆ ਆਪਣੇ ਵਾਰਡ ਦੇ ਵਿੱਚ, ਤੇ ਹੁਣ ਤੁਸੀਂ ਕਰੋਗੇ? ਕਿਉਂਕਿ ਹੁਣ ਇਲੈਕਸ਼ਨ ਚੱਲ ਰਹੇ ਹੈ, ਲੋਕ ਚਾਹੁੰਦੇ ਵੀ ਉਹ ਜਿਹਾ ਇਕੱਠ, ਰਿਕਾਰਡ ਤੋੜ ਇਕੱਠ ਸੀਗਾ ਉਹ ਵਾਲਾ।
ਇਹ ਉਸ ਤੋਂ ਵੱਧ ਸੀ, ਤੁਸੀਂ ਦੇਖਿਆ।
ਹਾਂਜੀ
ਇਹ ਉਹ ਲੋਕ ਨੇ ਜਿਹੜੇ ਆਪ ਦਿਲ ਨਾਲ ਆਏ ਨੇ। ਜਿਹੜਾ ਅਗਲੇ ਦਿਨ ਹੋਇਆ, ਉਹ ਪੈਸੇ ਨਾਲ ਬੁਲਾਏ ਹੋਏ ਲੋਕ ਸੀਗੇ, ਇਹ ਆਪ ਆਏ ਨੇ ਲੋਕ।
ਹਾਂਜੀ ਹਾਂਜੀ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।